ਇਹ ਸੈਂਟਰ ਦੇ ਅਧੀਨ ਹੈ ਚੰਡੀਗੜ੍ਹ, ਇੱਕ ਤਰ੍ਹਾਂ ਦਾ ਸੈਂਟਰ ਪਿੱਛੇ ਹਟੀ ਹੈ। ਅੱਗੇ ਸਾਡੀ ਜਿੱਤ ਹੈ ਕਿਸਾਨਾਂ ਦੀ। ਅਸੀਂ ਪਿੱਛੇ ਵੱਡਾ ਅੰਦੋਲਨ ਜਿੱਤ ਕੇ ਹਟਿਆਂਗੇ। ਹਜੇ ਅੰਦੋਲਨ ਕੁਛ ਸਮਾਂ ਭਾਲਦਾ ਸੀ ਲੜਨ ਵਾਸਤੇ। ਜਿਹੜਾ ਤੱਤੀ ਕਾਹਲ ਚ ਕਰੂਗਾ ਉਹ ਲੀਡਰ ਉਸ ਫਸੂਗਾ, ਉਹਨੂੰ ਜਿੱਤ ਨਹੀਂ ਸਕਦਾ। ਮੇਰਾ ਖਿਆਲ ਉਹਨੂੰ ਨਿਰਾਸ਼ਤਾ ਦਾ ਮੂੰਹ ਦੇਖਣਾ ਪਊਗਾ। ਕਿੱਲਾ ਦੋ ਕਿੱਲੇ ਧੱਕ ਧੁੱਕ ਕੇ ਲਿਆਉਂਦੇ, ਫਿਰ ਪਿੱਛੇ ਹਟਣਾ ਪੈ ਜਾਂਦਾ ਸੀਗਾ ਵੀ ਆਪਣੀ ਪਹਿਲੀ ਜਿੱਤ ਹੈ। ਮੋਦੀ ਨੇ ਦੇਖਿਆ ਉਹ ਵੀ ਕਾਹਨੂੰ ਪੰਗਾ ਲੈਣਾ ਇਹਨਾਂ ਪੰਜਾਬ ਦੇ ਕਿਸਾਨਾਂ ਨਾਲ, ਕਿ ਹਰਿਆਣੇ 'ਚ ਨਾਲ ਲੱਗਦੇ ਪੈਣੀਆਂ ਨੇ। ਨਾ ਤਾਂ ਗਰੇਵਾਲ ਦੇ ਦਾਦੇ ਨੇ ਲੜਾਈ ਲੜੀ ਹੈ, ਨਾ ਉਹਦੇ ਪਿਓ ਨੇ ਲੜੀ ਹੈ। ਉਹ ਇੱਕ ਰਾਜਨੀਤਿਕ ਲੀਡਰ ਹੈ। ਲੋਕਾਂ ਦੀਆਂ ਲੜਾਈਆਂ ਕਿਵੇਂ ਲੜੀਆਂ ਜਾਂਦੀਆਂ, ਕਿਵੇਂ ਉਹ ਜਿੱਤੀਆਂ ਜਾਂਦੀਆਂ ਨੇਗੀਆਂ, ਉਹ ਬਿੱਲ ਸਾਡੇ ਹੱਕ 'ਚ ਕਿਵੇਂ ਵਗ ਜਾਣਗੇ। ਅੱਗੇ ਦਾ ਲੀਡਰ ਫੀਮ ਵੇਚਦੇ, ਸ਼ਰਾਬ ਵੇਚਦੇ, ਅੱਜ ਕੱਲ੍ਹ ਝੋਨਾ ਲਿਆਉਂਦੇ ਨੇ ਸਸਤਾ ਖਰੀਦ ਕੇ। ਹੁਣ ਉਹ ਭਾਈ ਮੋਦੀ ਦੀ ਬਾਜਰੀ ਖਾਂਦਾ, ਉਸੇ ਦੀ ਗੱਲ ਕਰੂਗਾ, ਸਾਡੀ ਕਿਉਂ ਕਰੂਗਾ? ਚਾਹੇ ਉਹਨੂੰ ਗਾਲਾਂ ਮਿਲਦੀਆਂ, ਚਾਹੇ ਉਹਦੀ ਝੋਨਾ ਪੱਟਤਾ, ਚਾਹੇ ਉਹਦੇ ਘਰ ਦੇ ਬਾਹਰ ਕੇ ਗੋਹਾ ਸਿੱਟਤਾ, ਕੁਝ ਕਰਤਾ, ਉਹ ਇੱਕ ਤਾਂ ਪਰਪੱਕ ਹੁੰਦਾ ਬੰਦਾ, ਉਹ ਉਹਨਾਂ ਜ਼ਰੂਰ ਆਪਦੀ ਪਾਰਟੀ ਦਾ ਕੰਮ ਕਰਦਾ।
ਇੱਕ ਪਾਸੇ ਵਿਧਾਨ ਸਭਾ ਦਾ ਸੈਸ਼ਨ ਹੈ, ਦੂਜੇ ਪਾਸੇ ਉਗਰਾਹਾਂ ਜਥੇਬੰਦੀ ਤੇ ਤੀਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਮਾਮ ਸਾਰੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਕਿਸਾਨ ਆਗੂ ਰੁਲਦੂ ਸਿੰਘ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਇੱਕ ਪਾਸੇ ਵਿਧਾਨ ਸਭਾ ਦਾ ਸੈਸ਼ਨ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਮੁੱਖ ਤੌਰ ਤੇ ਡਿਮਾਂਡਸ ਕੀ ਨੇ ਤੁਹਾਡੀਆਂ?
ਡਿਮਾਂਡ ਤਾਂ ਇਹੀ ਨੇਗੀਆਂ, ਮਤਲਬ 12-13 ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਜੁੜਦੀਆਂ ਨੇਗੀਆਂ। ਜਿਵੇਂ ਪਾਣੀਆਂ ਦਾ ਮਸਲਾ ਹੈਗਾ, ਮਤਲਬ ਕਰਜ਼ੇ ਦਾ ਮਸਲਾ ਹੈਗਾ, ਜਿਹੜੇ ਕਿਸਾਨ ਸ਼ਹੀਦ ਹੋਏ ਉਹਦੇ ਪਰਿਵਾਰਾਂ ਨੂੰ ਨੌਕਰੀਆਂ ਦਾ ਮਸਲਾ ਹੈਗਾ, ਕਾਫੀ ਮੰਗਾਂ ਨੇਗੀਆਂ। ਇਸ ਕਰਕੇ ਅਸੀਂ ਵੀ ਚੱਲੂਗਾ, ਮੇਰਾ ਖਿਆਲ 2-3 ਦਿਨ ਚੱਲਣਾ ਹੈ, ਪਰ ਸਾਡੇ ਮੋਰਚੇ ਨੇ ਇੱਕ ਦਿਨ ਵਾਸਤੇ ਰੱਖਿਆ ਵੀ ਇੱਕ ਦਿਨ ਰੱਖਾਂਗੇ। ਮਤਲਬ ਕਿਉਂ ਲੰਮੀ ਤਿਆਰੀ ਕਰਨੀ ਪੈਂਦੀ ਹੈ, ਤਾਂ ਤਿੰਨ ਕੁ ਦਿਨਾਂ ਵਾਸਤੇ ਲੋਟ ਨਹੀਂ ਆਉਂਦਾ ਉਹਦਾ। ਜਾਂ ਤਾਂ 10-20 ਦਿਨ ਬੈਠਣਾ ਹੋਵੇ, ਫਿਰ ਵਰਕਰ ਤਿਆਰੀ ਕਰਕੇ ਆ ਜਾਂਦੇ ਨੇ, ਫਿਰ ਅਸੀਂ ਸੋਚ ਸਮਝ ਕੇ ਇੱਕ ਦਿਨ ਵਾਸਤੇ ਰੱਖਿਆ ਹੈਗਾ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਵੀ ਕੋਈ ਮੋਰਚੇ ਦੀ ਰਣਨੀਤੀ ਅਪਣਾਈ ਜਾ ਸਕਦੀ ਹੈ? ਕੋਈ ਮੋਰਚਾ ਸ਼ੁਰੂ ਕਰ ਸਕਦੇ ਹੋ ਤੁਸੀਂ ਵੀ?
ਮੇਰਾ ਖਿਆਲ ਹੈ ਜਿਹੜਾ ਮੇਰੀ ਸਮਝ ਬਣਦੀ ਹੈ ਜਾਂ ਮੈਂ ਜਿੰਨਾ ਉਮਰਾਂ ਦੀ ਲੜਦੇ ਨੇ ਲੰਘਾਈ ਹੈ, ਹਰ ਇੱਕ ਅੰਦੋਲਨ 10 ਸਾਲ ਤੋਂ ਲੈ ਕੇ 15 ਸਾਲ ਤੱਕ ਭਖਦਾ ਹੁੰਦਾ ਹੈਗਾ। ਉਹਦੇ ਨਾਲ ਜਿਹੜੀ ਅਸੀਂ ਤਾਂ ਰੋਜ਼ ਹੀ ਲੜਦੇ ਰਹੇ ਹਾਂ, ਜਿਹਦੇ ਨਾਲ ਸਮੂਹ ਲੋਕ ਜੁੜਦੇ ਹੁੰਦੇ ਨੇ।
ਚਾਹੇ ਉਹ ਸੀ ਭਾਰਤ ਆਜ਼ਾਦ ਹੋਇਆ ਹੋਵੇ, ਚਾਹੇ ਮਜ਼ਾਰਾ ਲਹਿਰ ਚੱਲੀ ਹੋਵੇ, ਚਾਹੇ ਨਕਸਲਾਈਟ ਲਹਿਰ ਚੱਲੀ ਹੋਵੇ, ਚਾਹੇ ਖਾੜਕੂ ਲਹਿਰ ਚੱਲੀ ਹੋਵੇ, ਇਹਦੇ ਵਕਫੇ ਹੁੰਦੇ ਨੇ। ਅਸੀਂ ਪਿੱਛੇ ਵੱਡਾ ਅੰਦੋਲਨ ਜਿੱਤ ਕੇ ਹਟਿਆਂਗੇ। ਹਜੇ ਅੰਦੋਲਨ ਕੁਛ ਸਮਾਂ ਭਾਲਦਾ ਸੀ ਲੜਨ ਵਾਸਤੇ। ਜਿਹੜਾ ਤੱਤੀ ਕਾਹਲ ਚ ਕਰੂਗਾ, ਉਹ ਲੀਡਰ ਉਸ ਫਸੂਗਾ, ਉਹਨੂੰ ਜਿੱਤ ਨਹੀਂ ਸਕਦਾ। ਮੇਰਾ ਖਿਆਲ ਉਹਨੂੰ ਨਿਰਾਸ਼ਤਾ ਦਾ ਮੂੰਹ ਦੇਖਣਾ ਪਊਗਾ। ਇਸੇ ਕਰਕੇ ਹੌਲੀ ਹੌਲੀ ਫਿਰ ਲੋਕ ਤਿਆਰ ਹੁੰਦੇ ਨੇ, ਫਿਰ ਇੱਕ ਲੀਡਰਸ਼ਿਪ ਕਹੀ ਜੀ ਉਹਨੂੰ ਸੇਧ ਦਿੰਦੀ ਹੈ, ਫਿਰ ਲੋਕ ਉਹਦੇ ਨਾਲ ਲੱਗਦੇ ਨੇ, ਫਿਰ ਉਹ ਮੰਗਾਂ ਮੰਨੀਆਂ ਜਾਂਦੀਆਂ ਨੇ।
ਅੱਜ ਵਾਲਾ ਜਿਹੜਾ ਗਿਲਾ ਹੈ ਜਾਂ ਜਿਹੜੀਆਂ ਮੰਗਾਂ ਨੇ, ਇਕੱਲੀਆਂ ਪੰਜਾਬ ਸਰਕਾਰ ਦੇ ਕੋਲੇ ਆ ਜਾਂ ਸੈਂਟਰ ਦੇ ਵੱਲੇ ਵੀ ਕੋਈ ਬਕਾਇਆ ਬਚਦਾ ਤੁਹਾਡਾ?
ਪਹਿਲਾਂ ਤਾਂ ਆਪਣੀ ਇੱਕ ਵੱਡੀ ਜਿੱਤ ਹੋਈ ਹੈ, ਮਤਲਬ ਕਹਿੰਦਾ ਵਿੱਚੇ ਪ੍ਰੈਸ ਦੀ, ਵਿੱਚੇ ਸਾਡੀ, ਜਿਹੜਾ ਪਹਿਲਾਂ ਆਪਾਂ ਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦੇ ਸੀ, ਤੁਹਾਨੂੰ ਉੱਥੇ ਜਾਣਾ ਪੈਂਦਾ ਸਾਡੇ ਕੋਲੇ। ਅੱਜ ਆਪਾਂ ਸਾਰੇ ਚੰਡੀਗੜ੍ਹ 'ਚ ਆਂਗੇ। ਇਹ ਸੈਂਟਰ ਦੇ ਅਧੀਨ ਹੈ ਚੰਡੀਗੜ੍ਹ, ਇੱਕ ਤਰ੍ਹਾਂ ਦਾ ਸੈਂਟਰ ਪਿੱਛੇ ਹਟੀ ਹੈ। ਬਾਕੀ ਸਾਡੀ ਜਿੱਤ ਹੈ ਕਿਸਾਨਾਂ ਦੀ, ਪ੍ਰੈਸ ਦੀ, ਸਾਰੀ ਸਾਡੀ ਜਿੱਤ ਹੈ ਸੀ ਜਿਹੜੇ ਅੰਦਰ ਆ ਗਏ। 14 ਸਾਲ ਬਾਅਦ ਅੰਦਰ ਆਏ ਹਾਂ ਅਸੀਂ। ਪਹਿਲਾਂ ਦਿੱਤੇ ਨੇ ਗਵਰਨਰ ਕੀ ਰਹੇ, ਮੈਂ ਧਰਨੇ 'ਚ ਆਉਂਦਾ ਰਿਹਾਗਾ, ਪਰ ਹੁਣ 14-15 ਸਾਲ ਦਾ ਸਾਨੂੰ ਉਹਨਾਂ ਨੇ ਵੜਨ ਨਹੀਂ ਦਿੱਤਾ ਸੀ, ਛੂਹ ਨਹੀਂ ਕਰਦੇ। ਜੇ ਮਾੜਾ ਜਿਹਾ ਮੂੰਹ ਕਰਦੇ ਜਾਂ ਅੱਥਰੂ ਗੈਸ ਜਾਂ ਪਾਣੀ ਦੀਆਂ ਬੁਛਾੜਾਂ, ਉੱਥੋਂ ਪੁੱਠਾ ਮੋੜ ਦਿੰਦੇ ਸੀਗੇ। ਚਾਹੇ ਕਿੰਨਾ ਵੀ ਜੱਦੋ ਜਹਿਦ ਕਰ ਲੈਂਦੇ, ਕਿੱਲਾ ਦੋ ਕਿੱਲੇ ਧੱਕ ਧੁੱਕ ਕੇ ਲਿਆਉਂਦੇ, ਫੇਰ ਪਿੱਛੇ ਹਟਣਾ ਪੈ ਜਾਂਦਾ ਸੀਗਾ। ਵੀ ਆਪਣੀ ਪਹਿਲੀ ਜਿੱਤ ਹੈ।
ਚੰਡੀਗੜ੍ਹ 'ਚ ਵੜਨ ਨੂੰ ਲੈ ਕੇ ਹੁਣ ਨਰਮ ਰਵੱਈਆ ਕਿਉਂ ਪ੍ਰਸ਼ਾਸਨ ਦਾ?
ਨਰਮ ਮੇਰਾ ਖਿਆਲ ਹੈ ਇਹ ਦੇਖਦੇ ਹੁੰਦੇ ਨੇ ਵੋਟਾਂ, ਦੋ ਤਿੰਨ ਸਟੇਟਾਂ 'ਚ ਵੋਟਾਂ ਪੈਣੀਆਂ। ਮੋਦੀ ਨੇ ਦੇਖਿਆ ਉਹ ਵੀ ਕਾਹਨੂੰ ਪੰਗਾ ਲੈਣਾ ਇਹਨਾਂ ਪੰਜਾਬ ਦੇ ਕਿਸਾਨਾਂ ਨਾਲ, ਕਿ ਹਰਿਆਣੇ 'ਚ ਨਾਲ ਲੱਗਦੇ ਪੈਣੀਆਂ ਨੇ। ਹਰਿਆਣੇ 'ਚ ਘੱਟੋ ਘੱਟ ਤੀਜਾ ਹਿੱਸਾ ਪੰਜਾਬੀ ਨੇ, ਵੀ ਜੇ ਇਹਨਾਂ ਨਾਲ ਕੋਈ ਧੱਕਾ ਕਰਾਂਗੇ ਤਾਂ ਨਾਰਾਜ਼ ਹੋ ਜਾਣਗੇ, ਪੰਜਾਬੀ ਨਾਲ ਨਾਰਾਜ਼ ਹੋ ਜਾਣ। ਇਹ ਹਮੇਸ਼ਾ ਬਾਅਦ ਵੋਟ ਕੰਨੀ ਵੇਖਦੇ ਹੁੰਦੇ ਨੇ। ਬਾਕੀ ਲੋਕਾਂ ਦਾ ਇਕੱਠ, ਬਾਕੀ ਇਹਨਾਂ ਦੇ ਵੀ ਜੇ ਦੋਨਾਂ ਗਰੁੱਪਾਂ ਨੂੰ ਮਗਰ ਰੋਕ ਦਾਂਗੇ, ਪਿਛਲਾ ਪਾਸਾ ਸਾਰੇ ਰੁਕ ਜੂਗਾ, ਘਿਰ ਜੂਗਾ, ਲੋਟ ਨਹੀਂ ਆਉਣਾ। ਇਸੇ ਕਰਕੇ ਪ੍ਰਸ਼ਾਸਨ ਪਿੱਛੇ ਹਟਿਆ।
ਤੁਸੀਂ ਖੇਤੀ ਬਿੱਲਾਂ ਦੇ ਵਿਰੋਧ ਦੇ ਵਿੱਚ ਵੀ ਲੜਦੇ ਰਹੇ ਹੋ, ਜਿਹੜੀਆਂ ਸੈਂਟਰ ਦੇ ਵੱਲੇ ਬਕਾਇਦਾ ਮੰਗਾਂ ਨੇ ਉਹਨਾਂ ਦਾ ਵੀ ਜ਼ਿਕਰ ਕਰਦੇ ਹੋ ਕਿ ਉਹਨਾਂ ਮੰਗਾਂ ਨੂੰ ਪੂਰਿਆਂ ਕੀਤਾ ਜਾਵੇ। ਕੱਲ ਬੀਜੇਪੀ ਆਗੂ ਹਰਜੀਤ ਗਰੇਵਾਲ ਪ੍ਰੈਸ ਵਾਰਤਾਲਾਪ ਕਰਦੇ ਨੇ, ਕਹਿੰਦੇ ਨੇ ਕਿ ਖੇਤੀ ਬਿੱਲ ਇਹੋ ਜਿਹੇ ਸੀ ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਹੱਥ ਜੋੜ-ਜੋੜ ਕੇ ਕਹਿਣਗੇ ਕਿ ਅਸੀਂ ਪਹਿਲਾਂ ਰੱਦ ਕਰਵਾਏ ਸੀ ਤੇ ਹੁਣ ਖੇਤੀ ਬਿੱਲ ਲਾਗੂ ਕਰ ਦਿਓ। ਕੀ ਲੱਗਦਾ ਕਿ ਅਜਿਹਾ ਹਰਜੀਤ ਗਰੇਵਾਲ ਨੂੰ ਖੇਤੀ ਬਿੱਲਾਂ 'ਚੋਂ ਕੀ ਜਾਪਦਾ ਆ?
ਨਾ ਤਾਂ ਗਰੇਵਾਲ ਦੇ ਦਾਦੇ ਨੇ ਲੜਾਈ ਲੜੀ ਹੈ, ਨਾ ਉਹਦੇ ਪਿਓ ਨੇ ਲੜੀ ਹੈ। ਉਹ ਇੱਕ ਰਾਜਨੀਤਿਕ ਲੀਡਰ ਹੈ। ਲੋਕਾਂ ਦੀਆਂ ਲੜਾਈਆਂ ਕਿਵੇਂ ਲੜੀਆਂ ਜਾਂਦੀਆਂ, ਕਿਵੇਂ ਉਹ ਜਿੱਤੀਆਂ ਜਾਂਦੀਆਂ ਨੇਗੀਆਂ। ਉਹ ਬਿੱਲ ਸਾਡੇ ਹੱਕ 'ਚ ਕਿਵੇਂ ਵਗ ਜਾਣਗੇ? ਇੱਕ ਬਿੱਲ ਦੇ ਵਿੱਚ ਹੈ ਕਿ ਸਾਡੀ ਜ਼ਮੀਨ ਚਲੀ ਜਾਣੀ ਸੀ, ਉਹ ਅਡਾਨੀਆਂ ਅੰਬਾਨੀਆਂ ਨੂੰ ਸਾਡੀ ਜ਼ਮੀਨ ਦੇਣਾ ਚਾਹੁੰਦੇ ਨੇ, ਉਹ ਅਸੀਂ ਦੇਣ ਨਹੀਂ ਦਿੱਤੀ। ਦੂਜੇ ਬਿੱਲ 'ਚ ਸਾਡਾ ਘੱਟੋ ਘੱਟ 50,000 ਆੜ੍ਹਤੀਆ ਪੰਜਾਬ ਦੇ ਵਿੱਚ ਪਰਿਵਾਰ ਕੰਮ ਕਰਦਾ, ਆੜ੍ਹਤ ਦਾ ਕੰਮ ਚੱਲਿਆ, ਮੰਡੀ 'ਚ ਮੰਡੀ ਚੱਲੀ ਜਿਹੜੀ ਵੱਡੇ ਮਾਲ ਖੋਲ੍ਹੇ। ਤੀਜਾ ਜਿਹੜੀ ਸਾਨੂੰ ਅਨਾਜ ਮਿਲਦਾ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਉਹ ਖਾਦ ਖੁਰਾਕ ਚੱਲੀ ਜਾਣੀ ਸੀ। ਉਹ ਕਿਵੇਂ ਲੋਕਾਂ ਦੇ ਹੱਕ 'ਚ ਵਗ ਜੂਗੀ ਗੱਲ? ਸਵਾਲ ਹੀ ਨਹੀਂ ਪੈਦਾ ਹੁੰਦਾ ਹੱਕ 'ਚ ਵਗ ਜੂਗੀ। ਉਹ ਅਸੀਂ ਜਿਹੜੇ ਜਿੱਤ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਗਏ ਸੀ ਦਿੱਲੀ, ਤੇ ਬਿਜਲੀ ਐਕਟ, ਪਰਾਲੀ ਐਕਟ, ਉਹ ਉਹਨਾਂ ਨੇ ਮੰਨ ਲਏ, ਅਸੀਂ ਆਪਦੇ ਘਰ ਨੂੰ ਆ ਗਏ। ਜਿਹੜੀਆਂ ਦੂਜੀਆਂ ਮੰਗਾਂ ਮਗਰੋਂ ਜੁੜੀਆਂ, ਉਹ ਅਸੀਂ ਲਿਖ ਕੇ ਸੈਂਟਰ ਸਰਕਾਰ ਨੂੰ ਦੇ ਆਏ ਸੀ ਇਹਨੂੰ ਲਾਗੂ ਕਰੋ। ਜਿਵੇਂ ਸਰਕਾਰੀ ਖਰੀਦ ਹੈ, ਪੰਜਾਬ ਤੇ ਹਰਿਆਣਾ ਨੂੰ ਤਾਂ ਮਿਲਦੀ ਹੈ, ਤੇ ਦੂਜਾ ਹੁਣ ਆਪਣਾ ਤਾਂ ਝੋਨਾ ਵਿਕੂਗਾ 2300 ਨੂੰ ਕੁਇੰਟਲ, ਬਿਹਾਰ ਦਾ ਵਿਕੂਗਾ 12, ਵੱਧ ਤੋਂ ਵੱਧ 1200 ਰੁਪਏ ਨੂੰ ਕੁਇੰਟਲ, ਯੂਪੀ ਦਾ 1200 ਨੂੰ ਵਿਕੂਗਾ। ਕੀ ਉਹ ਵੋਟ ਨਹੀਂ ਪਾਉਂਦੇ? ਕੀ ਉਹ ਕਿਸਾਨ ਨਹੀਂ? ਜੇ ਸਾਰੇ ਭਾਰਤ ਦੇ ਵਿੱਚ ਸਰਕਾਰੀ ਰੇਟ ਦੇ ਦੇਣ, ਉਹ ਝੋਨਾ ਉੱਥੇ ਵੇਚ ਲੈਣ, ਮਤਲਬ ਦਾ ਉਹਨਾਂ ਨੂੰ 4 ਰੁਪਏ ਵੱਧ ਆ ਜਾਣ, ਸਾਨੂੰ ਆ ਜਾਣ। ਉਹ ਝੋਨਾ ਉਲਟਾ ਸਾਡਾ ਨੁਕਸਾਨ ਕਰਦਾ। ਉਹ ਵੱਡੇ ਲੀਡਰ ਬਲੈਕ ਕਰਦੇ ਫਸੇ ਵੀ ਨੇ, ਕਿੰਨੇ ਲੀਡਰ ਤੁਸੀਂ ਦੇਖੇ ਹੋਣਗੇ ਉਹ 'ਚ। ਅੱਗੇ ਤਾਂ ਲੀਡਰ ਫੀਮ ਵੇਚਦੇ, ਸ਼ਰਾਬ ਵੇਚਦੇ, ਅੱਜ ਕੱਲ੍ਹ ਉਹ ਝੋਨਾ ਲਿਆਉਂਦੇ ਨੇ ਸਸਤਾ ਖਰੀਦ ਕੇ, ਉਹ ਚੋਂ ਪੈਸੇ ਬਣਾਉਂਦੇ ਨੇ। ਇਸੇ ਕਰਕੇ ਉਹ ਦੋ ਭਾਅ ਰੱਖੇ ਜਾਂਦੇ ਨੇ ਪੈਸੇ ਕਮਾਉਣ ਦੇ ਵਾਸਤੇ, ਤੇ ਕਿਸਾਨਾਂ ਨਾਲ ਧੱਕਾ ਹੁੰਦਾ, ਉਹਨਾਂ ਨੂੰ ਵੀ ਸਰਕਾਰੀ ਰੇਟ ਮਿਲਣਾ ਚਾਹੀਦਾ।
ਹਰਜੀਤ ਗਰੇਵਾਲ ਦਾ ਨਜ਼ਰੀਆ ਬਿਲਕੁਲ ਤੁਹਾਡੇ ਉਲਟ ਕਿਉਂ ਭੁਗਤਦਾ ਹਰ ਵੇਲੇ?
ਉਹ ਬਈ ਉਹ ਤਾਂ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਹੁਣ ਉਹ ਭਾਈ ਮੋਦੀ ਦੀ ਬਾਜਰੀ ਖਾਂਦਾ, ਉਸੇ ਦੀ ਗੱਲ ਕਰੂਗਾ, ਸਾਡੀ ਕਿਉਂ ਕਰੂਗਾ? ਅਸੀਂ ਤਾਂ ਮਾੜਾ ਮੋਟਾ ਉਲਟਾ ਸਿੱਧਾ ਤੁਹਾਨੂੰ ਬੋਲ ਜਾਂਗੇ, ਉਹ ਸਾਡੇ ਹੱਕ 'ਚ ਗੱਲ ਕਿਉਂ ਕਰੂਗਾ? ਮੇਰਾ ਵਰਕਰ ਮੇਰੀ ਜਥੇਬੰਦੀ 'ਚ ਰਹਿੰਦਾ ਹੈ, ਮੇਰੀ ਗੱਲ ਕਰੂਗਾ, ਆਪਦੀ ਜਥੇਬੰਦੀ ਨੂੰ ਚੰਗਾ ਕਹੂ, ਮੈਂ ਆਪਦੇ ਸੰਯੁਕਤ ਮੋਰਚੇ ਨੂੰ ਚੰਗਾ ਕਹੂੰਗਾ। ਮੇਰਾ ਕਹਿਣ ਦਾ ਮਤਲਬ ਜਿੱਥੇ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਇਹ ਸਾਨੂੰ ਬੜਾ ਚਿੰਤਾ ਨਹੀਂ ਕਰਿਓ, ਗਰੇਵਾਲ ਕੁਛ ਬੋਲੀ ਜਾਵੇ।
ਲੀਡਰ ਤੇ ਲੋਕਾਂ ਨੂੰ ਮੁੱਖ ਰੱਖ ਕੇ ਬਿਆਨ ਦਿੰਦੇ ਹੁੰਦੇ, ਚੋਣਾਂ ਲੜਨੀਆਂ ਹੁੰਦੀਆਂ, ਵੋਟਾਂ ਲੈਣੀਆਂ ਹੁੰਦੀਆਂ, ਤੇ ਦੂਜੇ ਲੀਡਰ ਵੀ ਬਿਆਨ ਤੇ ਦਿੰਦੇ ਨੇ, ਪਰ ਉਹ ਚੋਰੀ ਛੁਪੇ ਲੁਕ ਛਿਪ ਕੇ ਦਿੰਦੇ ਆ, ਪਰ ਗਰੇਵਾਲ ਖੁੱਲੇ ਤੌਰ ਤੇ ਖਿਲਾਫਤ ਕਿਉਂ ਕਰਦੇ ਆ?
ਨਹੀਂ, ਉਹਦਾ ਹੈ ਇੱਕ ਰਵੱਈਆ ਹੈ ਇਸ ਗੱਲ ਤੇ। ਚਾਹੇ ਚਲੋ ਅਸੀਂ ਉਹਦੇ, ਸਤਿ ਸ੍ਰੀ ਅਕਾਲ ਕਾਕਾ ਜੀ, ਅਸੀਂ ਚਾਹੇ ਵਿਰੋਧੀ ਹਾਂ, ਮਤਲਬ ਵੀ ਕਹਿ ਦਈਏ, ਪਰ ਉਹ ਆਪਦੀ ਪਾਰਟੀ ਦਾ ਜਿੰਨਾ ਕੰਮ ਕਰਨਾ ਚਾਹੁੰਦਾ ਓਨਾ ਕਰਦਾ ਹੈ। ਚਾਹੇ ਉਹਨੂੰ ਗਾਲਾਂ ਮਿਲਦੀਆਂ, ਚਾਹੇ ਉਹਦੀ ਝੋਨਾ ਪੱਟਤਾ, ਚਾਹੇ ਉਹਦੇ ਘਰ ਦੇ ਬਾਹਰ ਗੋਹਾ ਸਿੱਟਤਾ, ਕੁਝ ਕਰਤਾ, ਉਹ ਇੱਕ ਤਾਂ ਪਰਪੱਕ ਹੁੰਦਾ ਬੰਦਾ, ਉਹ ਓਨਾ ਜ਼ਰੂਰ ਆਪਦੀ ਪਾਰਟੀ ਦਾ ਕੰਮ ਕਰਦਾ ਹੈ ਤੇ ਕਰਨਾ ਵੀ ਚਾਹੀਦਾ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮੈਸੇਜ ਕਿਸਾਨਾਂ ਨੂੰ ਲੈ ਕੇ, ਜਥੇਬੰਦੀਆਂ ਵੱਖ-ਵੱਖ ਤਰੀਕਿਆਂ ਦੇ ਨਾਲ ਆਪੋ ਆਪਣੇ ਬਿਹਾਫ ਤੇ ਪ੍ਰਦਰਸ਼ਨ ਕਰਦੀਆਂ ਨਜ਼ਰ ਆਉਂਦੀਆਂ, ਉਹਨਾਂ ਵਾਸਤੇ ਸੁਨੇਹਾ ਕੋਈ ਤੁਹਾਡੇ ਵੱਲੋਂ?
ਅਸੀਂ ਵੱਡਾ ਅੰਦੋਲਨ ਜਦੋਂ ਇਹ ਸਟੇਟਾਂ 'ਚ ਵੋਟਾਂ ਪੈ ਗਈਆਂ, ਉਦੋਂ ਬਾਅਦ ਛੇੜਾਂਗੇ, ਉਦੋਂ ਹੀ ਦੱਸਾਂਗੇ ਵੀ ਕੀ ਕਰਾਂਗੇ। ਹਜੇ ਪਹਿਲਾਂ ਅਸੀਂ ਉਹਦੀ ਪਟੈਰੀ ਖੋਲਣੀ ਨਹੀਂ ਹੈਗੀ। ਉਹ ਸਟੇਟਾਂ 'ਚ ਵੋਟਾਂ ਪੈ ਜਾਂਦਾ ਅਮਨ ਚੈਨ ਦੇ ਨਾਲ, ਉਦੋਂ ਬਾਅਦ ਵੱਡਾ ਅੰਦੋਲਨ ਛੇੜਾਂਗੇ।
ਸਾਰੀਆਂ ਜਥੇਬੰਦੀਆਂ ਦੀ ਸਹਿਮਤੀ ਨਾਲ ਜਾਂ ਫਿਰ ਨਿੱਜੀ ਤੌਰ ਤੇ ਜਿਵੇਂ?
ਨਾ ਨਾ, ਜਥੇਬੰਦੀ ਸਾਡੇ ਮੋਰਚੇ ਦੀ ਸਹਿਮਤੀ ਨਾਲ, ਮੋਰਚੇ ਦੀ ਸਹਿਮਤੀ ਨਾਲ ਛੇੜਾਂਗੇ, ਮਤਲਬ ਛੇੜਾਂਗੇ ਵੋਟਾਂ ਤੋਂ ਬਾਅਦ। ਇੰਨੀ ਗੱਲ ਹੈ।
ਬਿਲਕੁਲ, ਵਿਧਾਨ ਸਭਾ ਸੈਸ਼ਨ ਦੇ ਮੱਦੇਨਜ਼ਰ ਅੱਜ ਦੀ ਮਹਾਂ ਪੰਚਾਇਤ 5 ਘੰਟੇ ਦਾ ਸਮਾਂ ਤੈਅ ਕਰਕੇ ਸੱਦੀ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤਮਾਮ ਸਾਰੀਆਂ ਮੰਗਾਂ ਦੇ ਬਾਬਤ ਇਹਨਾਂ ਦਾ ਰਿਐਕਟ ਕਿਸ ਤਰੀਕੇ ਦਾ ਹੋ ਸਕਦਾ ਏ, ਉਹ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।